ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਸਬਜ਼ੀ। ਮੌਸਮ ਫੇਰ ਇਦਾਂ ਦਾ ਹੀ ਹੋਇਆ ਪਿਆ ਜੀ ਖਰਾਬ, ਪਤਾ ਨਹੀਂਗਾ ਕਿੱਦਾਂ ਕਦੋਂ ਘੜੀ ਚੋਂ ਬਾਰਿਸ਼ ਆਉਂਦੀ ਏ। ਕੱਪੜੇ ਸੁੱਕਣੇ ਪਾਉਂਦੇ ਆ ਤੇ ਬਾਰਿਸ਼ ਆਣੀ ਸ਼ੁਰੂ ਹੋ ਜਾਂਦੀ ਏ, ਤੇ ਕੱਪੜੇ ਤਾਂ ਤੁਹਾਨੂੰ ਪਤਾ ਬਾਰਿਸ਼ਾਂ 'ਚ ਸੁੱਕਦੇ ਹੀ ਨਹੀਂ ਹੈਗੇ। ਤੇ ਇੱਧਰ ਆਪਾਂ ਬਣਾਉਣ ਲੱਗੇ ਸੀ ਜੀ ਅਰਬੀ। ਅਰਬੀ ਆਪਾਂ ਚੰਗੀ ਤਰ੍ਹਾਂ ਧੋ ਬਣਾ ਲਈਏ, ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ। ਤੇ ਗਾਇਸ, ਮੈਂ ਤੁਹਾਡੇ ਨਾਲ ਪਿਛਲੀ ਵੀਡੀਓ ਸ਼ੇਅਰ ਕੀਤੀ ਸੀਗੀ ਤੇਲ ਵਾਲੀ, ਤੇਲ ਵਾਲੀ ਕੀਤੀ ਸੀ, ਹੱਥਾਂ ਪੈਰਾਂ ਨਹੀਂ, ਹਾਂ ਫੇਸ ਵਾਲੀ, ਝੁਰੜੀਆਂ ਵਾਲੀ, ਹੈ ਨਾ। ਮੈਂ ਤੁਹਾਨੂੰ ਦੱਸਿਆ ਸੀਗਾ, ਮੈਂ ਪੈਕ ਬਣਾਇਆ ਸੀ। ਕਿਸੇ ਨੇ ਮੈਨੂੰ ਕਮੈਂਟ ਕੀਤਾ, ਇਹ ਨਹੀਂ ਮੈਨੂੰ ਪਤਾ ਭੈਣ ਹੈ ਕਿ ਵੀਰ ਹੈ। ਤੁਸੀਂ ਗਲਤ ਕਮੈਂਟ ਕਰਨ ਦੇ ਪਹਿਲਾਂ ਤਾਂ ਇਹ ਦੱਸੋ ਜੀ ਠੇਕੇ ਲਏ ਹੋਏ ਆ ਤੁਹਾਨੂੰ ਕੀ ਮਤਲਬ ਸਮਝ ਨਹੀਂ ਆਉਂਦੀ। ਕਿੰਨੇ ਭੈਣ ਭਰਾ ਜਿਨ੍ਹਾਂ ਨੇ ਮੈਨੂੰ ਬਹੁਤ ਅੱਛੇ ਕਮੈਂਟ ਕੀਤੇ। ਜੇਕਰ ਸਾਨੂੰ ਕੋਈ ਚੀਜ਼ ਯੂਜ਼ ਕਰਦੇ ਹਾਂ, ਜੇਕਰ ਉਹਦਾ ਰਿਜ਼ਲਟ ਸਾਨੂੰ ਵਧੀਆ ਮਿਲਦਾ ਤਾਂ ਹੀ ਆਪਾਂ ਸੋਸ਼ਲ ਮੀਡੀਆ ਤੇ ਪਾਉਂਦੇ ਹਾਂ। ਸਾਨੂੰ ਪਤਾ ਕੋਈ ਗਲਤ ਚੀਜ਼ ਨਹੀਂ ਪਾਣੀ ਚਾਹੀਦੀ, ਉਹ ਸਾਡੇ ਵੀ ਖਿਲਾਫ ਹੈ, ਠੀਕ ਹੈ ਜੀ। ਕਿਸੇ ਨੇ ਕਿਹਾ ਵੀ ਤੂੰ ਆਪਣਾ ਮੂੰਹ ਤਾਂ ਦੇਖ ਲੈ, ਕਿਉਂ ਮੇਰੇ ਮੂੰਹ ਤੇ ਕੁਝ ਲੱਗਿਆ ਹੋਇਆ? ਮੈਨੂੰ ਦੱਸ ਦਿਓ, ਤੁਹਾਨੂੰ ਕੁਝ ਅਲੱਗ ਤੋਂ ਦਿਖਦਾ? ਤੁਸੀਂ ਕਮੈਂਟ ਤਾਂ ਕਰਨ ਲੱਗੇ ਸੋਚ ਲਿਆ ਕਰੋ। ਬਾਕੀ ਬੁਰਾ ਲੱਗਿਆ ਪਰ ਤੁਹਾਨੂੰ ਅੱਛਾ ਲੱਗਿਆ, ਚਲੋ ਕੋਈ ਨਹੀਂ, ਸਾਨੂੰ ਤਾਂ ਵਧੀਆ ਲੱਗਦਾ, ਠੀਕ ਹੈ ਜੀ। ਐਵੇਂ ਦੇ ਕਮੈਂਟ ਨਾ ਕਰਿਆ ਕਰੋ। ਜੇ ਤੁਹਾਨੂੰ ਨਹੀਂ ਵਧੀਆ ਲੱਗਦਾ ਨਾ ਕਮੈਂਟ ਕਰੋ, ਚੰਗੇ ਕਮੈਂਟ ਨਹੀਂ ਕਰਨੇ, ਮਾੜੇ ਤਾਂ ਨਾ ਨਾ ਕਰੋ। ਜਾਂ ਕੁਝ ਪ੍ਰੋਬਲਮ ਹੈ ਮੇਰੇ ਤੋਂ, ਬੁਰਾ ਲੱਗਿਆ ਮੈਨੂੰ ਵਾਕਈ ਸੱਚੀ ਪੁੱਛੋ ਤਾਂ। ਬਾਕੀ ਚਲੋ ਠੀਕ ਹੈ, ਤੁਹਾਨੂੰ ਵਧੀਆ ਲੱਗਦਾ, ਤੁਹਾਡੀ ਸੋਚ ਸ਼ਾਇਦ ਜਿੱਦਾਂ ਦੀ ਵੀ ਹੋਣੀ ਹੈ, ਸ਼ਾਇਦ ਇਹ ਵਧੀਆ ਹੀ ਹੋਵੇ, ਠੀਕ ਹੈ ਜੀ। ਤੇ ਇੱਧਰ ਬਣਾਉਣ ਲੱਗੇ ਸੀ ਜੀ ਆਪਾਂ ਸਬਜ਼ੀ। ਛੱਡੋ ਕਹਿਣਾ, ਅਸੀਂ ਕਿਉਂ ਟੈਨਸ਼ਨਾਂ ਲੈਣੀਆਂ। ਤੇ ਬਾਕੀ ਜੋ ਡੇਲੀ ਰੂਟੀਨ ਦੇ ਵਿੱਚ ਕੰਮ ਕਰਾਂਗੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਪਿਆਰੇ ਪਿਆਰੇ ਲਾਈਕ ਕਮੈਂਟ ਤੇ ਇਦਾਂ ਹੀ ਕਰਦੇ ਰਿਹਾ ਕਰੋ। ਜਿਹੜੇ ਘਟੀਆ ਕਰਦੇ ਘਟੀਆ ਵੀ ਕਰੋ, ਸਾਨੂੰ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਹੈ। ਮੈਨੂੰ ਤਾਂ ਮੈਂ ਤਾਂ ਡਿਲੀਟ ਵੀ ਨਹੀਂ ਮਾਰਿਆ, ਤੁਸੀਂ ਦੇਖ ਵੀ ਸਕਦੇ ਹੋ। ਸ਼ਾਇਦ ਸੁਖ ਸਤਨਾਮ ਦੀ ਆਈਡੀ ਤੇ ਹੈ, ਮੇਰੇ ਧਿਆਨ ਨਹੀਂ ਰਿਹਾ, ਮੈਂ ਸਕਰੀਨਸ਼ਾਟ ਨਹੀਂ ਲਿਆ ਹੈਗਾ, ਬਲਕਿ ਮੈਂ ਲਾਈਕ ਵੀ ਕੀਤਾ ਉਹਨੂੰ ਕਮੈਂਟ ਨੂੰ। ਟੈਨਸ਼ਨ ਨਹੀਂ ਲੈਂਦੀ ਹੁੰਦੀ ਮੈਂ ਕਿਸੇ ਦੇ ਵੀ ਕਮੈਂਟਾਂ ਦੀ, ਠੀਕ ਹੈ ਜੀ। ਤੇ ਬਾਕੀ ਬਣੇ ਰਹੋ ਜੀ। ਇੱਧਰ ਸਬਜ਼ੀ ਬਣਾਉਣ ਲੱਗੀ। ਕਿਹੜੇ ਕਿਹੜੇ ਕਿਸ ਤਰ੍ਹਾਂ ਸਬਜ਼ੀ ਬਣਾਉਂਦੇ, ਕਈ ਫਰਾਈ ਕਰਕੇ ਬਣਾਉਂਦੇ ਅਰਬੀ ਨੂੰ, ਕਈ ਦੂਜੀ ਤਰ੍ਹਾਂ ਬਣਾਉਂਦੇ ਆ, ਹਨਾ। ਤੇ ਮੈਂ ਬਣਾਉਣ ਲੱਗੀ ਸੀ, ਪਹਿਲਾਂ ਧੋ ਲਿਆ ਸੀ। ਤੁਹਾਨੂੰ ਪਤਾ ਕਿ ਜਦੋਂ ਵੀ ਮੈਂ ਕਦੀ ਅਰਬੀ ਕੱਟਦੀ ਹਾਂ, ਕਿੰਨਾਂ ਨੂੰ ਪ੍ਰੋਬਲਮ ਹੁੰਦੀ ਹੈ, ਮੈਨੂੰ ਬੜੀ ਪ੍ਰੋਬਲਮ ਹੁੰਦੀ ਹੈ। ਜਦੋਂ ਮੈਂ ਕਦੀ ਅਰਬੀ ਕੱਟਦੀ ਹੁੰਦੀ ਹਾਂ ਨਾ, ਮੇਰੇ ਹੱਥਾਂ ਦੇ ਵਿੱਚ ਨਾ ਖਾਰਿਸ਼ ਹੋ ਜਾਂਦੀ ਹੈ। ਤੇ ਇੱਧਰ ਆਪਾਂ ਜਦ ਇੱਧਰ ਤੜਕਾ ਲਾਵਾਂਗੀ, ਇੱਧਰ ਮੈਂ ਪਹਿਲਾਂ ਫਰਾਈ ਕਰ ਲਾਂਗੀ ਜੀ ਅਰਬੀ ਨੂੰ। ਅਰਬੀ ਫਰਾਈ ਕੀਤੀ ਹੋਵੇ ਨਾ, ਵਧੀਆ ਬਣ ਜਾਂਦੀ ਹੈ। ਉੱਧਰ ਆਪਾਂ ਜੀਰਾ ਪਾ ਲਿਆ, ਨਾਲ ਦੀ ਨਾਲ ਆਪਾਂ ਤੜਕਾ ਵੀ ਲਾ ਲਾਂਗੇ। ਇੱਧਰੋਂ ਫਰਾਈ ਕਰਕੇ ਮੈਂ ਉੱਧਰ ਪਾ ਦਾਂਗੀ। ਇੱਕ ਤਾਂ ਫਟਾਫਟ ਕੰਮ ਵੀ ਇੱਦਾਂ ਹੀ ਹੁੰਦਾ, ਜਦੋਂ ਕਦੀ ਲੇਟ ਹੋ ਜਾਓ ਨਾ, ਫਿਰ ਹੁੰਦਾ ਆਪਾਂ ਫਟਾਫਟ ਆਪਣੇ ਕੰਮ ਕਰ ਲਈਏ।
ਤੇ ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾਉਂਦੀ ਹਾਂ ਮੈਂ। ਤੁਹਾਨੂੰ ਪਤਾ ਹਮੇਸ਼ਾ ਤੁਸੀਂ ਮੇਰੀਆਂ ਸਬਜ਼ੀਆਂ ਦੇਖਦੇ ਹੋ, ਮੈਂ ਬਿਲਕੁਲ ਵੀ ਜ਼ਿਆਦਾ ਟਾਈਮ ਨਹੀਂ ਲਾਉਂਦੀ, ਨਾ ਹੀ ਜ਼ਿਆਦਾ ਇੰਨੀ ਮਿਹਨਤ ਕਰਦੀ ਹਾਂ। ਵਾਹਿਗੁਰੂ ਜੀ ਦਾ ਨਾਮ ਲੈ ਕੇ ਤੁਸੀਂ ਵੀ ਇਸੇ ਤਰ੍ਹਾਂ ਸਬਜ਼ੀਆਂ ਨੂੰ ਤੜਕਾ ਲਾਇਆ ਕਰੋ, ਪਰਮਾਤਮਾ ਦਾ ਨਾਮ ਲੈ ਕੇ। ਕੁਦਰਤੀ ਵੇਖਿਓ ਤੁਸੀਂ, ਪਰਮਾਤਮਾ ਨੇ ਆਪਣੇ ਆਪ ਹੀ ਇਹਨਾਂ 'ਚ ਟੇਸਟ ਪਾ ਦੇਣਾ ਹੁੰਦਾ। ਠੀਕ ਹੈ ਜੀ, ਬਾਕੀ ਬਣੇ ਰਹੋ ਗਾਇਜ਼। ਇੱਧਰ ਆਪਾਂ ਫਰਾਈ ਕਰ ਲਈਏ, ਉੱਧਰ ਆਪਾਂ ਆਪਣੇ ਮਸਾਲੇ ਭੁੰਨ ਲਈਏ। ਟਮਾਟਰ ਤੇ ਹਰੀਆਂ ਮਿਰਚਾਂ ਰਹਿ ਗਈਆਂ ਜੀ। ਇੱਧਰ ਆਪਾਂ ਹੁਣ ਆਪਣੇ ਪਿਆਜ਼ ਪਾਤੇ ਸੀ, ਹੁਣ ਟਮਾਟਰ ਤੇ ਹਰੀਆਂ ਮਿਰਚਾਂ ਮੈਂ ਕੱਟ ਕੇ ਪਾਤਾ ਤੇ ਮੇਰਾ ਪੇਸਟ ਹੋ ਗਿਆ ਜੀ ਖਤਮ। ਅੱਜ ਦੇਖਦੀ ਹਾਂ, ਅੱਜ ਮੈਂ ਬੈਠ ਕੇ ਬਣਾਉਂਗੀ, ਬਲਕਿ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਾਂਗੀ, ਫਿਰ ਮੇਰੇ ਯਾਦ ਹੀ ਨਹੀਂ ਰਹਿੰਦਾ। ਤੇ ਉਹ ਤਾਂ ਸੁਕਾ ਕੇ ਮਸਾਲਾ ਜਿਹਾ ਬਣਾਇਆ ਹੋਇਆ ਸੀ ਜਿਹੜਾ ਮੈਂ ਅਦਰਕ ਲਸਣ ਦਾ ਸੀ। ਤੇ ਇੱਕ ਮੇਰੀ ਭੈਣ ਨੇ ਨਾ ਮੈਨੂੰ ਕਮੈਂਟ ਕੀਤਾ ਸੀ ਉਹੀ ਵਾਲੀ ਵੀਡੀਓ ਤੇ ਜਿਹੜਾ ਮੈਂ ਫੇਸ ਦਿਖਾਇਆ ਸੀ ਤੁਹਾਨੂੰ ਵੀ ਕਿੰਨੀ ਵਾਰੀ ਲਾਣਾ। ਤੁਸੀਂ ਚਾਹੋ ਤੇ ਕੋਈ ਗੱਲ ਨਹੀਂ, ਉਹਨੂੰ ਹਫਤੇ ਦੇ ਵਿੱਚ ਦੋ ਤਿੰਨ ਵਾਰੀ ਵੀ ਲਾ ਸਕਦੇ ਹੋ, ਠੀਕ ਹੈ। ਉਹ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਹੋਰ ਦੱਸੂਗੀ ਪੈਕ, ਬਹੁਤ ਅੱਛਾ ਹੈ, ਤੁਸੀਂ ਮੰਨੋਗੇ ਤੁਹਾਡੀ ਸਕਿਨ ਨਾ ਬਸ ਵਰਜੀ ਜਿਹੜੀਆਂ ਤੁਹਾਨੂੰ ਮੈਂ ਦੱਸੀਆਂ ਨਾ ਮਸਾਜ, ਇਹ ਜ਼ਰੂਰ ਕਰਦੇ ਰਿਹਾ ਕਰੋ, ਕੋਸ਼ਿਸ਼ ਕਰਿਆ ਕਰੋ, ਬਹੁਤ ਵਧੀਆ ਹੁੰਦਾ ਹੈ ਇਹ ਰਿਜ਼ਲਟ ਬਹੁਤ ਅੱਛਾ। ਜਿਹੜੀ ਵੀ ਚੀਜ਼ ਦਾ ਮੈਂ ਖੁਦ ਯੂਜ਼ ਕਰਦੀ ਹਾਂ ਨਾ, ਉਸੇ ਦਾ ਹੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ। ਬਹੁਤ ਅੱਛਾ ਰਿਜ਼ਲਟ ਮਿਲਦਾ ਮੈਨੂੰ, ਤਦ ਹੀ ਫਿਰ ਮੈਂ ਵੀਡੀਓ ਬਣਾਉਂਦੀ ਹੁੰਦੀ ਹਾਂ ਕਿ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ ਇਹ ਚੀਜ਼ਾਂ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਤੁਸੀਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਬਹੁਤ ਅੱਛਾ ਲੱਗਦਾ ਮੈਨੂੰ। ਪਿਆਰੇ ਪਿਆਰੇ ਕਮੈਂਟ ਕਰਿਆ ਕਰੋ ਜ਼ਰੂਰ, ਠੀਕ ਹੈ ਜੀ। ਜੋ ਜੋ ਮੇਰੀ ਵੀਡੀਓ ਦੇਖਦੇ, ਕੋਈ ਤੁਹਾਨੂੰ ਕੁਐਸਚਨ ਹੋਵੇ ਮੈਨੂੰ ਪੁੱਛ ਸਕਦੇ ਹੋ, ਮੈਂ ਹਰ ਇੱਕ ਦਾ ਕੁਐਸਚਨ ਦਾ ਆਨਸਰ ਜ਼ਰੂਰ ਦਿੰਦੀ ਹੁੰਦੀ ਹਾਂ। ਵਧੀਆ ਲੱਗਦਾ ਸਗੋਂ ਮੈਨੂੰ ਵੀ ਆਨਸਰ ਦੇਣਾ। ਤੇ ਲਓ ਜੀ, ਇੱਧਰ ਆਪਾਂ ਅਰਬੀ ਵੀ ਆਪਣੀ ਫਰਾਈ ਹੋ ਗਈ ਹੈ, ਠੀਕ ਹੈ। ਇੱਧਰ ਆਪਣਾ ਮਸਾਲਾ ਵੀ ਭੁੱਜ ਗਿਆ, ਬਸ ਕੱਚੀ ਜਿਹੀ ਹਲਦੀ ਨਾ ਰਹਿ ਜੇ, ਹਲਦੀ ਭੁੰਨ ਲਈਏ, ਮੈਨੂੰ ਹਲਦੀ ਘੱਟ ਲੱਗ ਰਹੀ। ਇੱਧਰ ਸਾਡਾ ਮਸਾਲਾ ਵੀ ਭੁੱਜ ਗਿਆ, ਫਰਾਈ ਵੀ ਹੋ ਗਈ, ਠੀਕ ਹੈ। ਮੈਂ ਕਿਹਾ ਜੀ ਇੱਧਰ ਫਰਾਈ ਕਰਨ ਲੱਗ ਗਈ, ਫਿਰ ਮਸਾਲੇ ਨੂੰ ਟਾਈਮ ਲੱਗ ਜਾਣਾ। ਤੇ ਹੁਣ ਆਈ ਪਰ ਫਰਾਈ ਕੀਤੀ ਹੋਈ ਨਾ ਆਪਾਂ ਆਪਣੀ ਅਰਬੀ ਇਹਦੇ ਵਿੱਚ ਪਾ ਦਾਂਗੇ। ਇਹ ਸਭ ਤੋਂ ਵਧੀਆ ਤਰੀਕਾ ਹੈ ਜੇਕਰ ਤੁਹਾਨੂੰ ਵੀ ਜਲਦੀ ਹੋਵੇ ਨਾ, ਕਈ ਵਾਰੀ ਹੁੰਦਾ ਟਾਈਮ ਹੋ ਗਿਆ, ਹਾਏ ਆਲਸ ਕਰ ਜਾਂਦੇ ਆ ਨਾ ਆਪਾਂ। ਮੈਂ ਸੱਚੀ ਪੁੱਛੋ ਇਹਨਾਂ ਚੀਜ਼ਾਂ 'ਚ ਬੜਾ ਹੁੰਦਾ, ਮੈਂ ਆਲਸ ਨਹੀਂ ਕਰਦੀ, ਜੋ ਕਰਨਾ ਤੇ ਕਰਨਾ। ਤੇ ਅੱਜ ਬਣਾਵਾਂਗੇ ਜੀ ਆਪਾਂ, ਤੁਹਾਨੂੰ ਦੱਸਾਂਗੇ ਆਪਾਂ ਉੜਦਾਂ ਦੀ ਦਾਲ ਜਿਹੜੀ ਬਣਾਉਂਦੇ ਹੁੰਦੇ ਆ ਨਾ, ਸਾਬਤ ਉੜਦਾਂ ਦੀ ਦਾਲ ਕਿੱਦਾਂ ਬਣਾਉਂਦੇ ਆ, ਮੈਂ ਤੁਹਾਡੇ ਨਾਲ ਉਹ ਵੀ ਵੀਡੀਓ ਸ਼ੇਅਰ ਕਰੂੰਗੀ। ਔਰ ਜਦੋਂ ਵੀ ਕਦੀ ਤੁਸੀਂ ਸਾਬਤ ਉੜਦਾਂ ਦੀ ਦਾਲ ਬਣਾਉਣੀ ਹੁੰਦੀ ਹੈ ਨਾ, ਤੇ ਤੁਹਾਨੂੰ ਸੌਖਾ ਤਰੀਕਾ ਦੱਸਦੀ ਹਾਂ, ਪਹਿਲਾਂ ਉਹਨਾਂ ਨੂੰ ਭਿਗੋ ਕੇ ਰੱਖ ਲਓ। ਲਓ ਜੀ, ਇੱਧਰ ਦਾ ਇਹ ਕੰਮ ਨਿਬੜ ਗਿਆ ਸਾਡਾ। ਤੇ ਆਹ ਦੇਖੋ ਜੀ ਸਾਬਤ ਉੜਦਾਂ ਦੀ ਦਾਲ, ਇਹਦੇ ਵਿੱਚ ਜਿਵੇਂ ਆਪਾਂ ਰਾਜਮਾ ਪਾ ਕੇ ਬਣਾਉਂਦੇ ਆ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੇ ਆ ਨਾ। ਥੋੜੇ ਜਿਹੇ ਰਾਜਮਾ ਲੈ ਲਏ ਮੈਂ, ਇਹਨੂੰ ਹੁਣ ਧੋ ਕੇ ਨਾ ਭਿਗੋ ਕੇ ਰੱਖ ਦਾਂਗੀ ਦੋ ਤਿੰਨ ਘੰਟਾ ਪਹਿਲਾਂ। ਇਹ ਮੈਂ ਦੁਪਹਿਰ ਲਈ ਸਬਜ਼ੀ ਬਣਾਈ ਸੀਗੀ, ਮੈਂ ਕਿਹਾ ਚਲੋ ਨਾਲੇ ਵਲੌਗ ਸ਼ੁਰੂ ਕਰ ਲੈਂਦੇ ਆ, ਨਾਲੇ ਆਪਣੀਆਂ ਭੈਣਾਂ ਨਾਲ ਗੱਲਾਂ ਬਾਤਾਂ ਕਰ ਲੈਂਦੇ ਆ। ਠੀਕ ਹੈ ਜੀ, ਇਹਨੂੰ ਧੋ ਕੇ ਆਪਾਂ ਭਿਗੋ ਦਿੰਦੇ ਆ, ਫਿਰ ਭਿੱਜ ਕੇ ਨਾ ਬਣਾਉਣੀ ਸੌਖੀ ਹੋ ਜਾਂਦੀ ਹੈ। ਚਾਹੇ ਤੁਸੀਂ ਫਿਰ ਇਹਨੂੰ ਚੁੱਲ੍ਹੇ ਤੇ ਬਣਾ ਲਓ, ਚਾਹੇ ਤੁਸੀਂ ਇਹਨੂੰ ਕੁੱਕਰ 'ਚ ਬਣਾ ਲਓ। ਇਹ ਅੱਜ ਕੱਲ੍ਹ ਬਾਰਿਸ਼ ਕਰਕੇ ਮੈਂ ਚੁੱਲ੍ਹਾ ਬਿਲਕੁਲ ਵੀ ਨਹੀਂ ਬਾਲ ਰਹੀ ਹੈਗੀ, ਬਹੁਤ ਜ਼ਿਆਦਾ ਔਖਾ ਹੋ ਰਿਹਾ ਸਾਨੂੰ। ਇੱਕ ਤਾਂ ਪਾਣੀ ਨਹੀਂ ਆਉਣਾ, ਇੱਕ ਜੱਗ ਥੋੜਾ। ਤੇ ਲਓ ਜੀ, ਉੱਧਰ ਸਾਡੀ ਦਾਲ ਦੂਲ ਧੋਤੀ ਗਈ ਤੇ ਆ ਦੇਖੋ ਜੀ, ਸਬਜ਼ੀ ਬਿਲਕੁਲ ਫਟਾਫਟ ਬਣ ਜਾਂਦੀ ਹੈ, ਇਤਨਾ ਟਾਈਮ ਨਹੀਂ ਲੱਗਦਾ। ਇੱਕ ਤੇ ਫਰਾਈ ਹੋ ਜਾਂਦੀ ਹੈ। ਤੇ ਆ ਦੇਖੋ, ਬਹੁਤ ਵਧੀਆ ਤਰੀਕੇ ਨਾਲ ਸਾਡੀ ਸਬਜ਼ੀ ਬਣ ਕੇ ਹੋ ਗਈ ਤਿਆਰ। ਆ ਜਾਓ ਜਿੰਨੇ ਜਿੰਨੇ ਖਾਣੀ ਹੈ, ਜਿਹਨੂੰ ਜਿਹਨੂੰ ਪਸੰਦ ਹੈ। ਔਰ ਪਾਣੀ ਨਹੀਂ ਪਾਣਾ ਤੁਸੀਂ, ਇੱਕ ਚੀਜ਼ ਦਾ ਧਿਆਨ ਰੱਖਿਓ, ਸੁੱਕੀ ਸੁੱਕੀ ਅਰਬੀ ਬਹੁਤ ਸਵਾਦ ਲੱਗਦੀ ਹੈ। ਚਲੋ ਜੀ, ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਦਾਲ, ਤੁਸੀਂ ਦੇਖਿਆ ਹੀ ਹੈ ਜਿਵੇਂ ਕਿ ਆਪਾਂ ਦਾਲ ਪਹਿਲਾਂ ਹੀ ਭਿਗੋ ਕੇ ਰੱਖ ਲਈ ਸੀ, ਹੈ ਨਾ ਜੀ? ਧੋ ਬਣਾ ਕੇ ਆਪਾਂ ਭਿਗੋ ਕੇ ਰੱਖ ਲਈ ਸੀ ਇਹਨੂੰ ਐਨ ਵਧੀਆ ਤਰੀਕੇ ਨਾਲ। ਤੇ ਅੱਜ ਕੱਲ ਥੋੜਾ ਧਿਆਨ ਰੱਖਿਆ ਕਰੋ, ਧੋ ਇਹ ਢੱਕ ਕੇ ਜ਼ਰੂਰ ਰੱਖਿਆ ਕਰੋ ਚੀਜ਼ਾਂ ਨੂੰ। ਜਿਵੇਂ ਕਈ ਚੀਜ਼ਾਂ ਹੁੰਦੀਆਂ ਨਾ, ਆਪਾਂ ਇਦਾਂ ਹੀ ਰੱਖ ਦਿੰਦੇ ਹਾਂ, ਤੇ ਇਦਾਂ ਨਹੀਂ ਰੱਖਣੀਆਂ ਚਾਹੀਦੀਆਂ ਸਾਨੂੰ। ਤੇ ਮੱਛਰ ਵਗੈਰਾ ਬਹੁਤ ਕੁਛ ਹੋਇਆ ਪਿਆ। ਤੇ ਲਓ ਜੀ, ਇੱਧਰ ਆਪਾਂ ਦਾਲ ਰੱਖੀ ਹੋਈ ਸੀ ਕਾਫੀ ਦੇਰ ਦੀ ਭਿਗੋ ਕੇ, ਦੁਪਹਿਰੇ ਰੱਖਤੀ ਸੀ, ਹੁਣ ਹੋ ਗਈ ਸ਼ਾਮ, ਮੈਂ ਕਿਹਾ ਚਲੋ ਬਣਾਉਂਗੀ। ਤੇ ਇਹਦੇ ਵਿੱਚ ਪਾ ਦਈਏ ਜੀ ਪਾਣੀ ਹੋਰ, ਪਾਣੀ ਘੱਟ ਹੈ। ਤੇ ਇਹਦੇ ਵਿੱਚ ਅਸੀਂ ਕਿੱਦਾਂ ਬਣਾਉਂਦੇ ਹੁੰਦੇ, ਤੁਸੀਂ ਮੈਨੂੰ ਜ਼ਰੂਰ ਕਮੈਂਟ 'ਚ ਦੱਸਣਾ ਕਿ ਤੁਸੀਂ ਕਿੱਦਾਂ ਬਣਾਉਂਦੇ ਹੁੰਦੇ। ਤੇ ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਜੋ ਵਿੱਚ ਪਾਉਂਦੀ ਹੁੰਦੀ ਹਾਂ ਮੈਂ ਹਰੀਆਂ ਮਿਰਚਾਂ, ਲਸਣ ਤੇ ਅਦਰਕ, ਇਹਨਾਂ ਨੂੰ ਮੈਂ ਪਹਿਲਾਂ ਹੀ ਕੱਟ ਕੇ ਰੱਖ ਲਿਆ। ਠੀਕ ਹੈ ਜੀ, ਛੋਟਾ ਛੋਟਾ ਆਪਾਂ ਨੂੰ ਅਦਰਕ ਲਸਣ ਕਰਕੇ ਗ੍ਰਾਈਂਡ ਕਰ ਲੈਂਦੇ ਆ। ਤੇ ਬਾਕੀ ਗਾਇਸ, ਤੁਹਾਡੇ ਨਾਲ ਮੈਂ ਅੱਜ ਸ਼ੇਅਰ ਕਰੂੰਗੀ ਇੱਕ ਹੋਰ, ਮੈਨੂੰ ਮੇਰੀ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਇਹ ਜਿਹੜਾ ਫੇਸ ਪੈਕ ਜਿਹੜਾ ਤੁਸੀਂ ਬਣਾਇਆ, ਹਫਤੇ 'ਚ ਕਿੰਨੀ ਵਾਰੀ ਲਾਣਾ। ਇਹ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਦੋ ਤਿੰਨ ਵਾਰ ਹਫਤੇ ਦੇ ਵਿੱਚ, ਚਾਹੇ ਦੋ ਤਿੰਨ ਵਾਰ ਲਾ ਲਓ, ਇੱਕ ਦਿਨ ਛੱਡ ਕੇ ਲਾ ਲਓ, ਇਹ ਕੋਈ ਨੁਕਸਾਨ ਦੇਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ। ਤੇ ਮੈਂ ਇੱਕ ਪੈਕ ਤੁਹਾਨੂੰ ਹੋਰ ਦਿਖਾਉਂਗੀ, ਜਿਵੇਂ ਕਈ ਕਿਸੇ ਕਿਸੇ ਦਾ ਨਾ ਮੈਨੂੰ ਪਹਿਲਾਂ ਵੀ ਕਮੈਂਟ ਆਇਆ ਸੀ, ਕਾਲੀਆਂ ਕਾਲੀਆਂ ਦਾਗ ਜੇ ਪੈ ਜਾਂਦੇ ਆ ਨਾ, ਤੇ ਉਹਦੇ ਲਈ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦੱਸਣੀ ਹੈ। ਤੇ ਲਓ ਜੀ, ਇਹ ਬਣਾ ਲਏ, ਇਹ ਆਪਾਂ ਕਰ ਲਿਆ ਗ੍ਰਾਈਂਡ। ਪਹਿਲਾਂ ਮੈਂ ਦੱਸਦਾ ਤੁਹਾਨੂੰ ਦਾਲ ਧਰ ਕੇ, ਫਿਰ ਮੈਂ ਤੁਹਾਨੂੰ ਦਿਖਾਨੀ ਆ। ਹਰੀਆਂ ਮਿਰਚਾਂ, ਅਦਰਕ ਤੇ ਲਸਣ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ, ਖੁੱਲਾ ਡੁੱਲਾ ਇਹਦੇ ਵਿੱਚ ਪਾ ਲੈਣਾ। ਔਰ ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਸਾਬਤ ਉੜਦਾਂ ਦੀ ਦਾਲ ਦੇ ਵਿੱਚ ਅਦਰਕ ਪਾ, ਉਹ ਸੌਰੀ, ਹਲਦੀ ਪਾਉਂਦੇ ਹੋ ਜਾਂ ਨਹੀਂ, ਮੈਨੂੰ ਜ਼ਰੂਰ ਦੱਸਿਓ। ਠੀਕ ਹੈ ਜੀ, ਕਈ ਹਲਦੀ ਨਹੀਂ ਪਾਉਂਦੇ, ਮੈਂ ਪਤਾ ਨਹੀਂ ਕੌਣ ਮੈਨੂੰ ਕਹਿੰਦਾ ਸੀ ਅਸੀਂ ਸਾਬਤ ਉੜਦਾਂ ਦੀ ਦਾਲ ਦੇ ਵਿੱਚ ਨਾ ਹਲਦੀ ਨਹੀਂ ਪਾਉਂਦੇ ਹੈਗੇ। ਨਮਕ, ਥੋੜੀਆਂ ਜਿਹੀਆਂ ਮਿਰਚਾਂ ਔਰ ਹਲਦੀ। ਹਲਦੀ ਵੈਸੇ ਮੈਂ ਪਾਉਂਦੀ ਹੈਗੀ ਆ, ਪਰ ਥੋੜੀ ਹੀ ਪਾਉਂਦੀ ਹਾਂ। ਇਹ ਵਾਲੀ ਦਾਲ ਦੇ ਨਾਲ ਚਾਵਲ ਵਗੈਰਾ ਬਣਾਉਂਦੇ ਆਪਾਂ। ਕਰਵਾ ਚੌਥ ਤੇ ਸਾਡੇ ਘਰੇ ਦਾਲ ਜ਼ਰੂਰ ਬਣਦੀ ਹੈ ਰਾਜਮਾ ਪਾ ਕੇ, ਤੇ ਵਧੀਆ ਵੀ ਲੱਗਦਾ। ਪਾ ਦਈਏ ਪਾਣੀ ਹੋਰ, ਪਾਣੀ ਨਾ ਘੱਟ ਲੱਗ ਰਿਹਾ ਸੀਗਾ ਮੈਨੂੰ। ਤੇ ਇੱਧਰ ਵੱਜਣਗੀਆਂ ਹੁਣ ਸੀਟੀਆਂ, ਇਹ ਸਾਡੀ ਦਾਲ ਬਣਦੀ ਰਹੇਗੀ, ਬਸ ਸਿੰਪਲ ਤੜਕਾ ਰਹਿ ਜਾਏਗਾ। ਤੇ ਇਹ ਵਾਲੀ ਦਾਲ ਤਾਂ ਮੈਂ ਇਦਾਂ ਹੀ ਬਣਾਉਂਦੀ ਹੁੰਦੀ ਹਾਂ ਰਾਜਮਾ ਵਾਲੀ। ਤੇ ਲਓ ਜੀ, ਤੁਹਾਡੇ ਨਾਲ ਮੈਂ ਹੁਣ ਸ਼ੇਅਰ ਕਰਾਂਗੀ ਜਿਹੜਾ ਪੈਕ ਬਣਾਈਦਾ ਹੈ। ਕਈ ਵਾਰੀ ਅੱਖਾਂ ਆਪਣੀਆਂ ਅੱਖਾਂ ਦੇ ਨੀਚੇ ਕਾਲੇ ਘੇਰੇ ਹੋ ਜਾਂਦੇ ਆ, ਹਨਾ, ਤੇ ਉਹ ਹੋ ਜਾਂਦੀਆਂ ਛਾਈਆਂ। ਉਹਦੇ ਲਈ ਮੈਂ ਤੁਹਾਨੂੰ ਬਹੁਤ ਵਧੀਆ ਚੀਜ਼ ਦੱਸਦੀ ਹਾਂ, ਬਿਲਕੁਲ ਰਸੋਈ ਦੇ ਵਿੱਚੋਂ ਹੀ ਮਿਲਣ ਵਾਲੀਆਂ ਚੀਜ਼ਾਂ। ਤੇ ਲਓ ਜੀ, ਉਹਦੇ ਲਈ ਆਪਾਂ ਲੈਣ ਲੱਗੇ ਆ। ਤੇ ਲਓ ਜੀ, ਆਹ ਦੇਖੋ ਜੀ, ਆਪਾਂ ਆਪਣਾ ਪੈਕ ਬਣਾਉਣਾ ਜਿਹੜਾ। ਪੈਕ ਦੇ ਲਈ ਆਪਾਂ ਦੇਖੋ ਕੀ ਕੁਝ ਲੈਣਾ। ਆਹ ਦੇਖੋ, ਇਹ ਆਪਾਂ ਲੈ ਲੈਣੇ ਚਾਵਲ। ਪਹਿਲਾਂ ਇਹਨਾਂ ਨੂੰ ਨਾ ਤੁਸੀਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਓ, ਠੀਕ ਹੈ ਜੀ। ਇਹ ਲੈਣੇ, ਇੱਕ ਲੈਣਾ ਸਿਰਫ ਬਦਾਮ, ਤੇ ਇੱਕ ਪੈਕ ਲਈ ਬਣਾ ਰਹੀ ਹਾਂ। ਇੱਕ ਇੱਕ ਚਮਚ ਲੈਣਾ, ਇੱਕ ਚਮਚ ਤੁਸੀਂ ਚਾਵਲਾਂ ਦਾ, ਇੱਕ ਚਮਚ ਜਿਹੜੀ ਮਸਰੀ ਦੀ ਦਾਲ ਹੁੰਦੀ ਹੈ ਨਾ, ਉਹ ਲੈਣੀ ਹੈ, ਤੇ ਇੱਕ ਬਦਾਮ, ਠੀਕ ਹੈ। ਇਹਨੂੰ ਆਪਾਂ ਨਾ ਇਹਦੇ ਵਿੱਚ ਪਾ ਕੇ ਪੀਸ ਲੈਣਾ, ਗ੍ਰਾਈਂਡ ਕਰ ਲੈਣਾ। ਤੁਸੀਂ ਇਹਨੂੰ ਪੀਸ ਕੇ ਨਾ ਰੱਖ ਵੀ ਸਕਦੇ ਹੋ ਪਹਿਲਾਂ, ਜਦੋਂ ਵੀ ਤੁਸੀਂ ਚਾਹੋ ਇੱਕ ਹਫ਼ਤੇ ਦੇ ਵਿੱਚ ਇਹਨੂੰ ਇੱਕ ਹਫ਼ਤੇ 'ਚ ਕਰੋ ਯੂਜ਼, ਦੋ ਚ ਦੋ ਹਫ਼ਤੇ 'ਚ ਕਰੋ, ਠੀਕ ਹੈ। ਥੋੜੀ ਜਿਹੀ ਆ ਦੇਖੋ ਜੀ, ਆਪਾਂ ਇਹਦੇ ਵਿੱਚ ਪਾ ਲੈਣੀ ਹੈ ਚੀਨੀ। ਚੀਨੀ ਜ਼ਰੂਰ ਪਾਇਓ, ਠੀਕ ਹੈ ਜੀ। ਇਹਨੂੰ ਆਪਾਂ ਇਹਦਾ ਪੈਕ ਜਿਹਾ ਬਣਾ ਲੈਣਾ, ਇਹਨੂੰ ਬਿਲਕੁਲ ਬਰੀਕ ਪੀਸ ਲੈਣਾ। ਤੇ ਆਹ ਦੇਖੋ ਜੀ, ਇਹ ਪਾਊਡਰ ਕੁਛ ਇਦਾਂ ਦਾ ਹੋ ਜਾਏਗਾ। ਤੇ ਤੁਸੀਂ ਨਾ ਇਹਨੂੰ ਬਿਲਕੁਲ ਬਰੀਕ ਕਰਨਾ, ਠੀਕ ਹੈ ਜੀ, ਜਾਂ ਕੱਪੜ ਛਾਣ ਕਰਨਾ ਹੈ ਜਾਂ ਬਰੀਕ ਜਿਹੀ ਛਲਨੀ ਵਿੱਚ ਛਾਣਨਾ ਹੈ ਤੁਸੀਂ ਇਹਨੂੰ, ਠੀਕ ਹੈ। ਆਹ ਦੇਖੋ ਜੀ, ਮੈਂ ਉੱਪਰ ਉੱਪਰ ਇਦਾਂ ਬਿਲਕੁਲ ਬਰੀਕ ਹੋਣਾ ਚਾਹੀਦਾ, ਇਹ ਚੀਜ਼ ਦਾ ਧਿਆਨ ਰੱਖਿਆ। ਬਿਲਕੁਲ ਐਨ ਕਰ ਲਿਓ ਜਿਵੇਂ ਆਟੇ ਤੋਂ ਵੀ ਬਰੀਕ ਜਿਹਨੂੰ ਕਿਹਾ ਜਾਂਦਾ ਹੈ, ਠੀਕ ਹੈ ਜੀ। ਇਹਨੂੰ ਤੁਸੀਂ ਇਦਾਂ ਬਰੀਕ ਕਰ ਲੈਣਾ, ਬਿਲਕੁਲ ਐਵੇਂ ਹੋਣਾ ਚਾਹੀਦਾ ਮੈਦਾ ਜਿਹਾ। ਇਹ ਵੀ ਥੋੜਾ ਮੋਟਾ ਹੈ ਤੇ ਇਹਨੂੰ ਮੈਂ ਹੋਰ ਬਰੀਕ ਕਰੂੰਗੀ। ਤੇ ਇਹਦੇ ਵਿੱਚ ਕੀ ਕੁਝ ਪਾਣਾ ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਤੇ ਲਓ ਜੀ, ਇਹਨੂੰ ਤੁਸੀਂ ਰੱਖ, ਆ ਦੇਖੋ, ਇਦਾਂ ਪੀਸ ਲੈਣਾ। ਤੁਸੀਂ ਇਹਨੂੰ ਪਤਾ ਕਿਹਦੇ 'ਚ ਰੱਖਣਾ? ਸੁੱਕੇ ਭਾਂਡੇ ਦੇ ਵਿੱਚ ਬਿਲਕੁਲ ਰੱਖਣਾ, ਤੇ ਜਾਂ ਕੋਈ ਕੰਚ ਦਾ ਭਾਂਡਾ ਹੋਵੇ ਤੇ ਉਹਦੇ ਵਿੱਚ ਪਾ ਕੇ ਤੁਸੀਂ ਇਹਨੂੰ ਫ੍ਰਿਜ ਦੇ ਵਿੱਚ ਸਟੋਰ ਕਰਕੇ ਵੀ ਰੱਖ ਸਕਦੇ ਹੋ, ਠੀਕ ਹੈ। ਆਪਣੇ ਹਿਸਾਬ ਨਾਲ ਜਿੰਨਾ ਤੁਸੀਂ ਫੇਸ ਤੇ ਲਾਣਾ ਹੋਵੇ, ਉਸ ਹਿਸਾਬ ਨਾਲ ਤੁਸੀਂ ਇੱਕ ਚਮਚ ਭਰ ਕੇ ਚਮਚ ਦੇ ਨਾਲ ਨਾ ਤੁਸੀਂ ਲੈ ਲੈਣਾ, ਕੱਢ ਲੈਣਾ। ਜਦੋਂ ਵੀ ਤੁਸੀਂ ਲਾਣਾ ਇਹਨੂੰ, ਹਫਤੇ 'ਚ ਦੋ ਵਾਰ ਲਾਓ, ਤਿੰਨ ਵਾਰ ਲਾਓ, ਤੁਹਾਡੀ ਆਪ ਦੀ ਮਰਜ਼ੀ ਹੈ, ਠੀਕ ਹੈ ਜੀ। ਜਿੰਨਾ ਲਾਣਾ ਹੋਵੇ ਓਨਾ ਫੇਸ ਤੇ ਓਨਾ ਕਰਕੇ ਇਹਦੇ ਵਿੱਚ ਥੋੜਾ ਜਿਹਾ ਪਾ ਲੈਣਾ ਜੀ ਇੱਕ ਢੱਕਣ ਗਲੈਸਰੀਨ, ਇਹਦੇ ਵਿੱਚ ਹੀ ਪਾਣੀ ਹੈ ਤੁਸੀਂ, ਠੀਕ ਹੈ।
ਥੋੜਾ ਜਿਹਾ ਪਾ ਲੈਣਾ ਇੱਕ ਛੋ ਇਹ ਡੱਬੀ। ਔਰ ਇੱਕ ਚ ਇਹ ਚੀਜ਼ਾਂ ਦਾ ਧਿਆਨ ਰੱਖਿਓ ਕਿ ਜਿਹੜੀਆਂ ਗਲੈਸਰੀਨ ਵਗੈਰਾ ਤੇ ਆਹ ਲੈ ਲੈਣਾ ਜੀ। ਦੂਜਾ ਆਪਾਂ ਗੁਲਾਬ ਜਲ, ਗੁਲਾਬ ਜਲ ਪਾ ਲੈਣਾ, ਠੀਕ ਹੈ ਜੀ। ਇੰਨਾ ਕੁ ਪਾਣਾ ਜਿੰਨੇ ਦੇ ਵਿੱਚ ਨਾ ਘੁਲ ਸਕੇ। ਆਪਾਂ ਹੋਰ ਕੁਝ ਨਹੀਂ ਲੈਣਾ, ਕੋਈ ਚੀਜ਼ ਨਹੀਂ ਪਾਣੀ। ਜੇ ਜ਼ਿਆਦਾ ਹੀ ਪਾਣਾ ਤਾਂ ਤੁਸੀਂ ਕੱਚਾ ਦੁੱਧ ਇਹਦੇ ਵਿੱਚ ਮਿਕਸ ਕਰ ਸਕਦੇ ਹੋ। ਆ ਦੇਖੋ, ਇਦਾਂ ਦਾ ਤੁਹਾਡਾ ਕੁਝ ਪੈਕ ਬਣ ਜਾਏਗਾ। ਆ ਦੇਖੋ, ਇਹਨੂੰ ਤੁਸੀਂ ਆਪਣੇ ਫੇਸ ਤੇ ਲਾ ਕੇ ਹਲਕੀ ਹਲਕੀ ਮਸਾਜ ਕਰੋ ਜਾਂ ਪੰਦਰਾਂ ਵੀਹ ਮਿੰਟ ਤੁਸੀਂ ਇਹਨੂੰ ਲਾ ਕੇ ਰੱਖੋ, ਠੀਕ ਹੈ। ਇਹਦੇ ਨਾਲ ਤੁਹਾਡੀਆਂ ਜਿਹੜੀਆਂ ਛਾਈਆਂ ਹੋਣਗੀਆਂ ਨਾ, ਬਿਲਕੁਲ ਦੂਰ ਹੋ ਜਾਣਗੀਆਂ। ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਆਣਗੇ, ਠੀਕ ਹੈ। ਜੋ ਚੀਜ਼ ਮੈਂ ਦੱਸਦੀ ਹੁੰਨੀ ਆ ਨਾ, ਉਹਦੇ ਤੇ ਜ਼ਰੂਰ ਗੌਰ ਕਰਿਆ ਕਰੋ ਤੇ ਲਾ ਕੇ ਦੇਖਿਆ ਕਰੋ। ਤੁਸੀਂ ਯਕੀਨ ਮੰਨੋਗੇ, ਕਈ ਵਾਰੀ ਆਪਾਂ ਘਰੇਲੂ, ਆਪਾਂ ਮਿਡਲ ਕਲਾਸ ਲੋਕ ਇਦਾਂ ਦੇ ਹੁੰਦੇ ਆ ਕਿ ਆਪਾਂ ਨਹੀਂ ਬਾਹਰ ਜਾ ਸਕਦੇ ਆ। ਕਈਆਂ ਘਰਾਂ ਦੇ ਵਿੱਚ ਤਾਂ ਲੇਡੀਜ਼ ਨੂੰ ਬਾਹਰ ਜਾਣ ਹੀ ਨਹੀਂ ਦਿੰਦੇ। ਇਹ ਪੈਕ ਮੈਂ ਸਪੈਸ਼ਲ ਉਹਨਾਂ ਭੈਣਾਂ ਲਈ ਬਣਾਉਂਦੀ ਹੁੰਦੀ ਆ। ਇਹ ਘਰ ਜੇਕਰ ਤੁਸੀਂ ਇਹਨੂੰ ਯੂਜ਼ ਕਰਦੇ ਹੋ ਨਾ, ਤੇ ਤੁਸੀਂ ਘਰ ਇਹ ਚੀਜ਼ਾਂ ਆਪਣੀ ਰਸੋਈ ਦੇ ਵਿੱਚ ਹੁੰਦੀਆਂ ਹੀ ਨੇ, ਰਸੋਈ ਵਿੱਚੋਂ ਲੈ ਕੇ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਤੁਸੀਂ ਇਹਨਾਂ ਨੂੰ ਨਾ ਆਪਣੇ ਹੱਥਾਂ ਤੇ ਵੀ ਲਗਾ ਕੇ ਇਹਨਾਂ ਦੀ ਇਦਾਂ ਦਾ ਹਲਕੀ ਹਲਕੀ ਮਸਾਜ ਕਰ ਸਕਦੇ ਹੋ। ਇਹ ਤੁਹਾਨੂੰ ਕੋਈ ਵੀ ਨੁਕਸਾਨ ਨਹੀਂ ਦੇਣਗੀਆਂ, ਬਹੁਤ ਅੱਛੀਆਂ ਚੀਜ਼ਾਂ। ਤੇ ਮੇਰੀ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਬਦਾਮ ਦੇ ਤੇਲ ਦੀ ਮੈਂ ਮਾਲਿਸ਼ ਕਰ ਸਕਦੀ ਹਾਂ। ਹਾਂਜੀ, ਜ਼ਰੂਰ ਕਰ ਸਕਦੇ ਹੋ। ਬਦਾਮ ਦੀ ਤੇਲ ਦੀ ਮਾਲਿਸ਼ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਖੋਪੇ ਦੇ ਤੇਲ ਦੀ ਵੀ ਮਾਲਿਸ਼ ਕਰ ਸਕਦੇ ਹੋ। ਤੇ ਜੇਕਰ ਤੁਸੀਂ ਤੁਹਾਡੇ ਕੋਲ ਨਹੀਂ ਵੀ ਅਵੇਲੇਬਲ ਇਹ ਚੀਜ਼ਾਂ ਹੈਗੀਆਂ, ਤੇ ਆਪਣੇ ਕੋਲ ਦੇਸੀ ਘਿਓ ਤਾਂ ਦੇਖੋ ਆਪਣੇ ਘਰ 'ਚ ਰਸੋਈ ਦੇ ਵਿੱਚ ਹੁੰਦਾ ਹੀ ਹੈ। ਤੇ ਦੇਸੀ ਘਿਓ ਦੇ ਨਾਲ ਵੀ ਤੁਸੀਂ ਨਾ ਰਾਤ ਨੂੰ ਸੌਣ ਲੱਗਿਆ ਮੂੰਹ ਤੇ ਮਾਲਿਸ਼ ਕਰਕੇ ਸੋ ਜਾਇਆ ਕਰੋ, ਕੋਈ ਦਿੱਕਤ ਨਹੀਂ ਆਏਗੀ। ਸਵੇਰੇ ਤੁਸੀਂ ਉਹਨੂੰ ਧੋ ਲਿਆ ਕਰੋ। ਜਿਨ੍ਹਾਂ ਦੀ ਆਇਲੀ ਸਕਿਨ ਹੈ, ਉਹਨਾਂ ਨੂੰ ਥੋੜਾ ਜਿਹਾ ਲੱਗਦਾ ਕਿ ਸਾਡੀ ਆਇਲੀ ਸਕਿਨ ਹੈ, ਸਾਨੂੰ ਇਹ ਤੇਲ ਨਹੀਂ ਸੂਟ ਕਰਦੇ, ਹਨਾ, ਪਹਿਲਾਂ ਹੀ ਆਇਲੀ ਹੁੰਦੀ ਹੈ, ਤੇ ਉਹ ਥੋੜਾ ਜਿਹਾ ਦੇਖ ਲੈਣ। ਵੈਸੇ ਖੋਪੇ ਦੇ ਤੇਲ ਤੇ ਇਹ ਜਿਹੜਾ ਦੇਸੀ ਘਿਓ ਦੇ ਨਾਲ ਨਾ ਤੁਸੀਂ ਕੁਝ ਦਿਨਾਂ 'ਚ ਦੇਖੋਗੇ ਤੁਹਾਡੇ ਫੇਸ ਤੇ ਗਲੋ ਵੀ ਆਏਗਾ ਤੇ ਜਿਹੜੀਆਂ ਅਕਸਰ ਆਪਣੇ ਤਿਊੜੀਆਂ ਜਿਹੀਆਂ ਪੈਂਦੀਆਂ, ਝੁਰੜੀਆਂ ਪੈਂਦੀਆਂ, ਇਹ ਵੀ ਬਿਲਕੁਲ ਖਤਮ ਹੋ ਜਾਣਗੀਆਂ। ਜਿਹੜੇ ਜਿਹੜੇ ਤੁਹਾਨੂੰ ਮੈਂ ਸਟੈਪ ਦੱਸੇ ਸੀ ਮਾਲਿਸ਼ ਕਰਨ ਦੇ, ਉਹ ਐਕਸਰਸਾਈਜ਼ ਕਰਨ ਦੇ, ਉਹ ਜ਼ਰੂਰ ਕਰਿਆ ਕਰੋ ਤੁਸੀਂ। ਮੇਰਾ ਮੈਨੂੰ ਪਤਾ ਕਿ ਮੇਰੇ ਨਾਲ ਮੈਨੂੰ ਕਿੰਨਾ ਫਰਕ ਲੱਗਿਆ, ਇਸ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ, ਠੀਕ ਹੈ। ਤੇ ਇਹ ਪੈਕ ਆਪਾਂ ਲਗਾਵਾਂਗੇ ਹੁਣ, ਲਗਾ ਕੇ ਤੁਸੀਂ ਵੀ ਇਹਨੂੰ ਲਗਾਇਓ, ਇਹਦੇ ਬਹੁਤ ਅੱਛੇ ਰਿਜ਼ਲਟ ਹੈ। ਇਹ ਦਾਲ ਵੀ ਆਪਣੀ ਰਸੋਈ ਦੇ ਵਿੱਚ ਮੌਜੂਦ ਹੈ, ਚਾਵਲ ਵੀ ਮੌਜੂਦ ਹੈ, ਚੀਨੀ ਵੀ ਆਪਣੇ ਕੋਲ ਹੈਗੀ ਹੈ, ਠੀਕ ਹੈ। ਇਹ ਕੌਫੀ ਕੂਫੀ ਕਈ ਕਹਿ ਦਿੰਦੇ ਨਾ ਮੂੰਹ ਤੇ ਲਾਓ, ਨਹੀਂ ਲਾਣੀ ਚਾਹੀਦੀ ਸਾਨੂੰ ਕੌਫੀ, ਇਹ ਚੀਜ਼ਾਂ ਨਹੀਂ ਲਾਣੀਆਂ ਚਾਹੀਦੀਆਂ। ਇਹ ਚੀਜ਼ਾਂ ਲਾਉਣ ਨਾਲ ਤੁਹਾਡਾ ਬਹੁਤ ਅੱਛਾ ਰਿਜ਼ਲਟ ਮਿਲੇਗਾ। ਤੁਸੀਂ ਜਿਵੇਂ ਮੰਨ ਲਿਆ ਕਿੰਨੂ ਦੇ ਛਿਲਕੇ ਤੋੜ ਕੇ ਛਿਲਕੇ ਰੱਖ ਲਓ, ਅਨਾਰ ਦਾ ਵਿੱਚ ਛਿਲਕਾ ਪਾ ਲਓ, ਪਾਣੇ ਨੂੰ ਤੁਸੀਂ ਬਹੁਤ ਕੁਝ ਪਾ ਸਕਦੇ ਹੋ। ਪਪੀਤਾ ਤੁਹਾਡੇ ਘਰ ਆ ਗਿਆ, ਪਪੀਤਾ ਘਰ ਪਾ ਲਓ, ਕੇਲੇ ਦਾ ਪਾ ਲਓ, ਗੁੜਹਲ ਦੇ ਫੁੱਲ ਆਉਂਦੇ ਉਹ ਪਾ ਲਓ, ਜੋ ਮਰਜ਼ੀ ਪਾ ਲਓ, ਪਰ ਦੇਸੀ ਚੀਜ਼ਾਂ ਅਪਣਾ ਕੇ ਦੇਖੋ, ਇਹਨਾਂ ਦੇ ਰਿਜ਼ਲਟ ਵੀ ਤੁਹਾਨੂੰ ਮਿਲਣਗੇ ਤੇ ਵਧੀਆ ਤੁਹਾਡਾ ਫੇਸ ਵੀ ਠੀਕ ਹੋਏਗਾ, ਠੀਕ ਹੈ। ਜਿਹੜੀਆਂ ਭੈਣਾਂ ਮੇਰੀਆਂ ਘਰ ਹੁੰਦੀਆਂ ਨੇ, ਨਹੀਂ ਬਾਹਰ ਜਾ ਸਕਦੀਆਂ, ਉਹ ਤੇ ਜ਼ਰੂਰ ਨੁਕਤਾ ਕਰਿਓ। ਜਿਹੜੀਆਂ ਬਾਹਰ ਇਹ ਵੱਡੇ ਵੱਡੇ ਸਪਾ ਵਗੈਰਾ ਤੇ ਜਾਂਦੀਆਂ ਨੇ ਜੀ, ਪਾਰਲਰਾਂ ਤੇ, ਉਹਨਾਂ ਨੂੰ ਤਾਂ ਚਲੋ ਆਪਾਂ ਕੀ ਕਹਿਣਾ। ਵੈਸੇ ਇਹ ਸਾਡੇ ਲਈ ਤਾਂ ਇਹੀ ਚੀਜ਼ ਹੈ। ਮੈਂ ਤਾਂ ਕਦੀ ਕੋਈ ਫੇਸ਼ੀਅਲ ਬਹੁਤ ਘੱਟ, ਕਦੀ ਸਾਲ 'ਚ ਇੱਕ ਅੱਧੀ ਵਾਰੀ ਗਏ ਫੰਕਸ਼ਨ ਵਗੈਰਾ ਆ ਜਾਏ ਤੇ ਦੇਖੋ ਮੈਂ ਕਰਵਾਉਂਦੀ ਹਾਂ, ਮੈਂ ਝੂਠ ਨਹੀਂ ਬੋਲਦੀ, ਮੈਂ ਕਦੀ ਵੀ ਕੁਝ ਨਹੀਂ ਕਰਵਾਇਆ। ਜਿਹੜੇ ਭੈਣ ਨੇ ਮੈਨੂੰ ਕਮੈਂਟ ਜਾਂ ਵੀਰ ਨੇ ਕਿਸੇ ਨੇ ਕੀਤਾ ਸੀ ਨਾ ਜਿਹੜੀ ਆਈਡੀ ਤੋਂ ਕਿ ਆਪਣਾ ਮੂੰਹ ਦੇਖ ਲਓ ਜੀ, ਮੇਰਾ ਮੂੰਹ ਬਹੁਤ ਸੋਹਣਾ, ਤੁਸੀਂ ਮੇਰੇ ਮੂੰਹ ਦੀ ਟੈਨਸ਼ਨ ਨਾ ਲਓ, ਤੁਹਾਨੂੰ ਮੇਰੇ ਮੂੰਹ ਦੀ ਵਜ੍ਹਾ ਨਾਲ ਕੋਈ ਗਾਲ ਲਾਮਾ ਨਹੀਂ ਆਉਣ ਲੱਗਾ ਹੈਗਾ।
ਠੀਕ ਹੈ? ਕਮੈਂਟ ਕਰਨ ਤੋਂ ਪਹਿਲਾਂ ਜ਼ਰੂਰ ਸੋਚਿਆ ਕਰੋ, ਭੈੜੇ ਭੈੜੇ ਕਮੈਂਟ ਨਾ ਕਰਿਆ ਕਰੋ। ਪਰਮਾਤਮਾ ਤੋਂ ਸੁਮੱਤ ਬਖਸ਼ੋ। ਪਹਿਲਾਂ ਹੀ ਇੰਨਾ ਕਹਿਰ ਮਚਿਆ ਪਿਆ, ਆਪਾਂ ਕਿੰਨਾ ਡਰਦੇ ਆ ਵੀ ਹਾਏ ਵਾਹਿਗੁਰੂ, ਸਾਡੇ ਤੋਂ ਕੋਈ ਗਲਤੀ ਤਾਂ ਨਹੀਂ ਹੋ ਗਈ। ਬਾਕੀ ਵਲੌਗ ਵਿੱਚ ਜਾਂ ਕੁਝ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ ਜੀ, ਮੈਂ ਸਾਰਿਆਂ ਕੋਲੋਂ ਮਾਫੀ ਮੰਗਦੀ ਹਾਂ। ਵੱਧ ਤੋਂ ਵੱਧ ਮੈਨੂੰ ਪਿਆਰ ਤੇ ਸਪੋਰਟ ਕਰਿਆ ਕਰੋ। ਕਿੱਥੋਂ ਕਿੱਥੋਂ ਮੈਨੂੰ ਦੇਖਦੇ ਹੋ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਆ ਕਰੋ, ਠੀਕ ਹੈ ਜੀ? ਇਹ ਜ਼ਰੂਰ ਨੁਕਤਾ ਅਪਣਾਇਓ, ਬਹੁਤ ਵਧੀਆ ਚੀਜ਼ ਹੈ। ਤੁਹਾਨੂੰ ਖੁਦ ਵੀ ਦੇਖਿਓ, ਤੁਸੀਂ ਹਫਤੇ 'ਚ ਤਿੰਨ ਵਾਰ ਲਾਓ, ਚਾਰ ਵਾਰ ਲਾਓ, ਇੱਕ ਦਿਨ ਛੱਡ ਕੇ ਲਾ ਸਕਦੇ ਹੋ ਤੇ ਮਸਾਜ ਕਰਨਾ ਨਾ ਭੁੱਲਿਓ। ਤੇ ਤੇਲ ਜਿਹੜਾ ਜਿਹੜਾ ਤੁਹਾਨੂੰ ਮੈਂ ਦੱਸਿਆ, ਉਹਦੇ ਨਾਲ ਤੁਸੀਂ ਆਪਣਾ ਮਸਾਜ ਵੀ ਕਰ ਸਕਦੇ ਹੋ, ਠੀਕ ਹੈ? ਤੇ ਲਓ ਜੀ, ਆਹ ਦੇਖੋ ਮੈਂ ਲਗਾ ਲਿਆ, ਠੀਕ ਹੈ? ਐਦਾਂ ਕਰਕੇ ਲਗਾ ਕੇ ਤੇ ਪੰਦਰਾਂ ਮਿੰਟ ਤੁਸੀਂ ਰੱਖਣਾ, ਪੰਦਰਾਂ ਮਿੰਟ ਤੋਂ ਬਾਅਦ ਚੰਗੀ ਤਰ੍ਹਾਂ ਧੋ ਲੈਣਾ, ਠੀਕ ਹੈ ਜੀ? ਫਿਰ ਇਸੇ ਤਰ੍ਹਾਂ ਹੀ ਦੇਖਿਓ ਵਧੀਆ ਵਧੀਆ ਤਰੀਕੇ ਨਾਲ। ਜਦੋਂ ਧੋਣ ਵੀ ਲੱਗੋਗੇ ਨਾ ਤੁਸੀਂ, ਥੋੜਾ ਥੋੜਾ ਇਦਾਂ ਉੱਪਰ ਨੂੰ ਕਰਕੇ ਨਾ ਮਸਾਜ ਕਰਦੇ ਰਹਿਣਾ, ਠੀਕ ਹੈ ਜੀ? ਉੱਪਰ ਨੂੰ ਕਰਨਾ ਤੇ ਮਸਾਜ ਕਰਕੇ ਫਿਰ ਇਹਨੂੰ ਚੰਗੀ ਤਰ੍ਹਾਂ ਧੋਣਾ, ਫਿਰ ਦੇਖਿਓ ਤੁਹਾਨੂੰ ਕਿੰਨਾ ਵਧੀਆ ਰਿਜ਼ਲਟ ਆਏਗਾ ਇਹਦਾ। ਤੇ ਲਓ ਜੀ, ਇੱਧਰ ਸਾਡੀ ਦਾਲ ਬਣ ਗਈ ਸੀ, ਪਰ ਦਾਲ ਹਾਲੇ ਸਾਡੀ ਬਹੁਤ ਗਾੜ੍ਹੀ ਬਣੀ ਹੈ। ਇੱਧਰ ਲਾਉਣ ਲੱਗੀ ਸੀ ਤੜਕਾ ਤੇ ਮੈਂ ਵੀਡੀਓ ਦਾ ਕਰਨ ਲੱਗੀ ਸੀ ਜੀ ਐਂਡ। ਤੇ ਇੱਧਰ ਆਪਾਂ ਤੇਲ ਗਰਮ ਕਰ ਲਿਆ ਸੀ ਤੇ ਇਹ ਦਾਲ 'ਚ ਨਾ ਹਮੇਸ਼ਾ ਹਿੰਗ ਦਾ ਤੜਕਾ ਲਾਉਣਾ ਚਾਹੀਦਾ। ਕਹਿੰਦੇ ਇਹ ਵਾਲੀ ਦਾਲ ਜਿਹੜੀ ਹੁੰਦੀ ਹੈ ਨਾ, ਫਿਰ ਵਾਈ ਕਰਦੀ ਹੈ। ਇੱਧਰ ਆਪਾਂ ਤੜਕਾ ਲਾ ਲੈਂਦੇ ਹਾਂ। ਬਾਕੀ ਮੇਰੇ ਵਾਲਾ ਜਿਹੜੇ ਤੁਹਾਨੂੰ ਦੱਸਿਆ ਨਾ ਨੁਕਸੇ, ਜ਼ਰੂਰ ਅਪਣਾ ਕੇ ਦੇਖਿਓ, ਠੀਕ ਹੈ ਜੀ? ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਚੀਜ਼ ਹੈ। ਬਿਲਕੁਲ ਰਸੋਈ ਦੇ ਵਿੱਚੋਂ ਹੀ ਸਾਨੂੰ ਅਵੇਲੇਬਲ ਹੁੰਦੀਆਂ ਸਾਰੀਆਂ ਚੀਜ਼ਾਂ, ਕਿਸੇ ਚੀਜ਼ ਦੀ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਕੱਲ੍ਹ ਨਵੇਂ ਜਿਹੇ ਪਿਆਰੇ ਜਿਹੇ ਵਲੌਗ ਦੇ ਵਿੱਚ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਨਾ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਤੇ ਸ਼ੇਅਰ ਵੀ ਕਰਿਆ ਕਰੋ ਆਪਣਿਆਂ 'ਚ, ਠੀਕ ਹੈ ਜੀ? ਔਰ ਬਿਲਕੁਲ ਓਰੀਜਨਲ ਵੀਡੀਓ ਹੁੰਦੀ ਆ, ਕੋਈ ਮੈਂ ਵਿੱਚ ਫੇਕ ਕੁਝ ਵੀ ਨਹੀਂ ਪਾਉਂਦੀ ਹੈਗੀ। ਤੇ ਅੱਛੇ ਅੱਛੇ ਕਮੈਂਟ ਕਰਿਓ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।